ਰੱਖਦੇ ਨਹੀਂ, ਘਰ ਵਾਲੇ ਘਰ ਨਹੀਂ ਵੜਦੇ ਤੇ ਗਹਿਣਾ ਗੁਣਾ ਜੋ ਇਨਸਾਫ ਨਹੀਂ ਮਿਲਦਾ ਉਹਨੂੰ।
ਹਾਂਜੀ, ਤੇ ਇਨਸਾਫ ਦਵਾਓ ਨਾ ਘਰ ਦਾ। ਹਾਂ, ਹਾਂਜੀ।
ਉਹਦਾ ਗਹਿਣਾ ਗੱਡੀ ਗੁੱਡੀ ਜੋ ਵੀ ਹੈ ਦੇਣੇ ਨਹੀਂ, ਨਾ ਨੂੰ ਘਰ ਵੜਦੇ।
ਬਾਰਾਂ ਸਾਲ ਦੀ ਬੱਚੀ ਉਹਦੇ ਕੋਲ। ਹਾਂਜੀ।
ਆ ਪਹਿਲੇ ਵੀ ਤੁਸੀਂ ਭੇਜੀ ਸੀ ਤੇ ਉਹਨਾਂ ਨੇ ਥਾਣੇਦਾਰ ਸਾਹਿਬ ਨੇ ਨਾ ਪਰਚਾ ਨਹੀਂ ਕੀਤਾ ਵੀ,
ਅੱਗੇ ਵੀ ਤੁਹਾਡੇ ਕੋਲ ਆਏ ਸੀ ਨਾ। ਹਾਂਜੀ।
ਨਹੀਂ, ਕੌਣ ਕਹਿੰਦਾ ਪੱਤਰ ਨੂੰ?
ਕਹਿੰਦੇ ਪਰਚਾ ਨਹੀਂ ਬਣਦਾ ਜੀ। ਥਾਣੇਦਾਰ ਸਾਹਿਬ ਨੇ ਬਣਾਇਆ ਨਹੀਂ।
ਕਿ ਕਿ ਕਿੱਥੇ ਗਏ ਸੀ ਤੁਸੀਂ, ਦੱਸੋ ਮੈਨੂੰ ਦੱਸੋ।
ਅਸੀਂ ਵਾਲੀ ਸਾਹਿਬ ਕੋਲ ਗਏ ਸੀ।
ਵਾਲੀਆ ਸਾਹਿਬ ਕੋ?
ਹਾਂਜੀ, ਵਾਲੀ ਸਾਹਿਬ ਕੋਲ ਨਹੀਂ ਗਏ ਵੀ, ਉਹਨਾਂ ਨੇ ਥਾਣੇਦਾਰ ਸਾਹਿਬ ਕਹਿੰਦੇ ਪਰਚਾ ਨਹੀਂ ਬਣਦਾ ਉਹਨਾਂ ਦਾ।
ਤੇ ਕੀ ਕਹਿੰਦੇ ਵਾਲੀਆ ਸਾਹਿਬ?
ਉਹਨਾਂ ਕਹਿੰਦਾ ਪਰਚਾ ਕਰਾਓ।
ਨਹੀਂ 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 ਨਹੀਂ, ਮੈਨੂੰ ਇਹ ਦੱਸੋ ਤੁਸੀਂ ਕਿ ਵਾਲੀਆ ਸਾਹਿਬ ਨੂੰ ਮਿਲੇ ਕਿ ਨਹੀਂ, ਮੈਨੂੰ ਇਹ ਦੱਸੋ ਬਸ।
ਉਹ ਮਿਲੇ ਨਹੀਂ ਜੀ, ਇੱਕ ਦੋ ਵਾਰੀ ਗਏ।
ਨਹੀਂ ਨਹੀਂ, ਫਿਰ ਏਦਾਂ ਨਾ ਕਰੋ ਯਾਰ, ਤੁਸੀਂ ਉਹਨੂੰ ਮਿਲੇ ਹੀ ਨਹੀਂ ਭਾਵੇਂ।
ਨਹੀਂ, ਡਿਊਟੀ ਸਾਹਿਬ ਨੂੰ ਮਿਲਿਆ ਉਹਨਾਂ ਨੂੰ।
ਨਹੀਂ ਆ ਪੈਂਦੇ ਯਾਰ, ਓਏ ਪੈਂਦੇ ਫਿਰ।
ਹੁਣ ਕੁੜੀ ਆਈ ਸਾਹਿਬ ਜੀ, ਬਾਰਾਂ ਸਾਲ ਦੀ ਬੇਟੀ, ਸੱਸ ਉਹਦੇ ਨਾ ਘਰ ਉਹਨੂੰ ਰਹਿਣ ਦਿੰਦੇ, ਨਾ ਕੋਈ ਚੀਜ਼ ਵਰਤਣ ਦਿੰਦੇ, ਕੁਛ ਨਹੀਂ ਕਰਨ ਦਿੰਦੇ, ਕਿੱਥੇ ਜਾਵੇ?
ਉਹ ਵਾਲੀਆ ਸਾਹਿਬ ਨਾਲ ਗੱਲ ਕਰ।
ਤੇ ਚਲੋ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ, ਘਰ ਦਾ ਸਭ ਕੁਛ।
ਨਾ ਨਾ, ਅਸੀਂ ਤਾਂ ਬੀਜੀ ਜਿੰਨੇ ਜੋਗੇ ਹਾਜ਼ਰ ਹਾਂ, ਪਰ ਘਰਾਂ ਦੀਆਂ ਲੜਾਈਆਂ ਕੀ ਕਰੀਏ, ਅਸੀਂ ਤਾਂ ਕਰਦੇ ਰਹਿੰਦੇ ਹਾਂ।
ਹਾਂਜੀ ਹਾਂਜੀ।
ਪਰ ਗੱਲ ਕੀ ਜੇ ਕਿ ਜਿਹੜੇ ਪਰਿਵਾਰਾਂ ਦੇ ਮਸਲੇ ਆ ਨਾ, ਇਹ ਬੜੇ ਕਸੂਤੇ ਜੇ।
ਹਾਂਜੀ ਹਾਂਜੀ।
ਤੁਸੀਂ ਤੇ ਸਿਆਣੇ ਹੋ, ਪਹਿਲੇ ਲੋਕ ਤੇ ਘਰਾਂ 'ਚ ਟਾਈਮ ਪਾਸ ਕਰ ਲੈਂਦੇ, ਅੱਜ ਕੱਲ੍ਹ ਤੇ ਕਰਦਾ ਹੀ ਕੋਈ ਨਹੀਂ।
ਹਾਂਜੀ ਹਾਂਜੀ। ਕਰਦਾ ਹੀ ਨਹੀਂ, ਹਾਂਜੀ।
ਹਾਂ, ਉਹ ਇੱਕ ਇੱਕ ਮਿੰਟ ਕਰੀ ਜਾ, ਵਾਲੀਆ ਸਾਹਿਬ ਨਾਲ ਗੱਲ।
ਹੁਣ ਵਿਆਹੀ ਹੋ ਗਿਆ ਵੀ ਚਲੋ ਬਾਰਾਂ ਸਾਲ ਦੀ।
ਮੈਂ ਕਾਲ ਕਰਦਾ ਹੁਣੇ, ਵਾਲੀਆ ਸਾਹਿਬ ਨੂੰ ਮਿਲੋ ਜਾ ਕੇ ਹੁਣੇ, ਅੰਮ੍ਰਿਤਸਰ ਜਾਓ।
ਅੱਛਾ।
ਕਿੱਥੇ ਵਾਲੀਆ ਸਾਹਿਬ, ਕੀ ਹਾਲ ਜੇ? ਇਹ ਭਰਾ ਦਫ਼ਤਰ ਆ, ਭਰਾ ਦਫ਼ਤਰ ਆ। ਆ ਇੱਕ ਆਪਣੇ ਬੰਦੇ ਆ ਸਤਵਿੰਦਰ ਕੌਰ ਹੋਣੀ ਦਬੁਰਜੀ ਤੋਂ ਆ ਜਾਂ ਆ, ਇਹ ਤੁਹਾਡੇ ਕੋਲ ਆਉਣ ਲੱਗੇ ਆ, ਮੈਂ ਲੱਗਾ ਭੇਜਣ, ਅਸੀਂ ਨਾਲੇ ਦਫ਼ਤਰ ਆਏ ਆ। ਇਹ ਉਹ ਨਾ ਉਹ ਇਹ ਪਰਚਾ ਦਰਜ ਕਰਨਾ ਆਪਾਂ, ਬਸ ਮੈਂ ਲਿਖ ਵੀ ਦਿੱਤਾ ਉੱਥੇ। ਹਾਂ ਹਾਂ ਠੀਕ, okay bye, okay bye, okay bye, okay. ਜਾਓ ਜਾਓ, ਵਾਲੀਆ ਸਾਹਿਬ ਬੈਠੇ, ਜਾਓ ਮਿਲੋ।
ਬੜੀ
ਹਾਂ ਜਾਓ।
ਸ਼ੁਕਰ ਹੈ ਜੀ, ਸ਼ੁਕਰ ਹੈ।
ਸ਼ੁਕਰ ਕੋਈ ਨਹੀਂ ਗਾ, ਸ਼ੁਕਰ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ। ਹਾਂਜੀ, ਕੀ ਆ ਤੁਹਾਡਾ, ਕੀ ਹੈ ਜੀ? ਹਾਂ, ਤੁਹਾਡਾ ਕੀ ਹੈ?
ਸਰ, ਅਸੀਂ ਕੱਲ੍ਹ ਕੀਤਾ ਸੀ ਤੁਹਾਨੂੰ ਫੋਨ ਨਹੀਂ, ਐਨ ਆਰ ਆਈ ਜਿਹੜਾ ਹੈ ਉਹ ਨੌਸ਼ਹਿਰਾ ਮੱਝਾ ਸਿੰਘ ਦੇ ਵਿੱਚ, ਤੇ ਉਹ ਐਸ ਐਸ ਪੀ ਸਾਹਿਬ ਨੂੰ ਹਾਂਜੀ ਹਾਂਜੀ, ਦਰਖਾਸਤ ਵੀ ਦਿੱਤੀ ਇਹਨਾਂ ਨੂੰ, ਤੇ ਉਹ ਸੇਖਵਾਂ ਥਾਣੇ ਦੇ ਵਿੱਚ, ਹਾਂਜੀ, ਬਟਾਲੇ।
ਗੁਰਦਾਸਪੁਰ। ਸਾਈਨ ਕਰੋ, ਸਾਈਨ ਤੇ ਕਰੋ।
ਹਾਂਜੀ, ਉੱਦਾਂ ਮੈਂ ਦੇ ਆਇਆ ਜੀ, ਉਹ ਵੈਸੇ ਆਪਣੇ
ਉਹ ਨਹੀਂ ਨਹੀਂ, ਤੁਸੀਂ ਸਾਈਨ ਕਰੋ ਮੇਰੇ ਵਾਲੀ ਤੇ ਭਰਾਵਾ, ਮੈਂ ਹੁਣੇ ਕਾਲ ਕਰਦਾ। ਗੱਲ ਕਰਾਈਏ ਐਸ ਐਸ ਪੀ ਬਟਾਲਾ ਨਾਲ ਗੱਲ ਕਰਾਈ।
ਅੱਜ।
ਅਸੀਂ ਇੱਕ ਨੂੰ ਥਾਣੇ ਵੀ ਬੁਲਾਇਆ ਸੀ ਉਹਨਾਂ ਨੇ ਤੇ ਉੱਥੇ ਵੀ।
ਕੋਈ ਨਹੀਂ, ਤੁਸੀਂ ਚੱਲ ਜਾਓ, ਆਪਾਂ ਐਸਐਸਪੀ ਸਾਹਿਬ ਨੂੰ ਮਿਲੋ, ਇਹਨਾਂ ਨੂੰ ਗੱਲ ਪੂਰੀ ਸਮਝਾ ਦਿਓ, ਬਹੁਤ ਵਧੀਆ ਬੰਦੇ ਆ।
ਜੀ। ਠੀਕ ਹੈ ਜੀ।
ਹਾਂ ਸਰ ਜੀ, ਕੀ ਹਾਲ ਜੇ? ਠੀਕ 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 ਠਾਕ ਜੀ, ਵਧੀਆ। ਅੱਛਾ ਸੀ, ਇਹ ਬੜਾ ਮਾਸਟਰ ਆਦਮੀ ਆ।
ਵਿਰਾਸਤ ਦਾ ਸਾਡੇ ਕੋਰਟ ਦਾ ਇੰਤਕਾਲ ਆ, ਸਾਹਿਬ ਬਣਾ ਹੋਇਆ ਐਸਡੀਐਮ ਸਾਹਿਬ ਕੋਲ।
ਕਿੱਥੇ ਆ ਦੱਸੋ, ਕਿੱਦਾਂ ਨੇ ਤਰੀਕ?
ਤੇ ਨਹੀਂ, ਉਹ ਪੇਸ਼ ਕੀਤਾ ਵਿਰਾਸਤ ਦਾ ਜਾਣ ਦੀ ਅਨਰਜਿਸਟਰਡ ਸੀ ਦੀ ਉਹ।
ਹਾਂ ਠੀਕ ਹੈ।
ਉਹ ਸਾਡੇ ਲੰਬੜਦਾਰ ਜੀ ਠੀਕ ਨਹੀਂ ਥੋੜ੍ਹੇ, ਉਹਨਾਂ ਦੇ ਪੈਰ ਦੇ ਵਿੱਚ ਨਾ ਇਨਫੈਕਸ਼ਨ ਹੋ ਗਈ ਹੈ, ਦਵਾਈ ਕਰ ਨਹੀਂ ਜੀ, ਉਹ ਉਹ ਪੈਰ ਉਹਨਾਂ ਦਾ ਕੱਟਣਾ ਹੀ ਪੈਣਾ, ਸ਼ੂਗਰ ਦੇ ਨਾਲ ਹੋ ਗਿਆ ਉਹਨਾਂ ਦਾ ਬਹੁਤ
ਇਨਫੈਕਸ਼ਨ ਗੱਡੀ ਲੱਦ ਲਿਆ,
ਉਹਦੇ ਤੋਂ ਸਾਈਨ ਕਰਵਾ ਕੇ ਲਿਆਓ।
ਔਖਾ ਲੰਬੜਦਾਰ ਵੀ।
ਫੋਟੋ, ਉਹਦੀ ਫੋਟੋ ਹੋਣੀ ਯਾਰ, ਅਨਰਜਿਸਟਰਡ ਹੈ ਨਾ।
ਹਾਂਜੀ ਹਾਂਜੀ, ਉਹਦਾ ਕਿਵੇਂ ਹੱਲ ਕਰੀਏ ਜੀ ਉਹਦਾ ਕੋਈ?
ਉਹਦੇ ਘਰ ਜਾ ਆਵਾਂਗੇ ਫਿਰ, ਇਹੀ ਕਰ ਸਕਦੇ।
ਹਾਂਜੀ ਹਾਂਜੀ, ਇੱਦਾਂ ਹੀ ਹੋ ਸਕਦਾ।
ਉਹਦੇ ਘਰ ਦਾ ਬਣਾ ਲਓ, ਸਾਰੇ ਬੰਦੇ ਉੱਥੇ ਇਕੱਠੇ ਉੱਥੇ ਆ ਜਾਣਗੇ।
ਠੀਕ ਹੈ ਜੀ, ਉੱਥੇ ਹੋ ਜਾਂਦੇ ਹਾਂ।
ਉੱਥੇ ਕਰ ਲਾਂਗੇ।
ਉਹਦੇ ਘਰ ਦਾ ਬਣਾ ਲਓ, ਆ ਜਾਣਗੇ।
ਠੀਕ।
ਉਹਦੇ ਤੋਂ ਮੇਰੇ ਕੋਲ ਹੀ ਆ ਜਾਣਗੇ, ਮੈਂ ਤਾਂ ਹੀ ਕਰ ਲਿਆ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਮੈਂ ਤਾਂ ਵੈਸੇ ਹੋਰ ਕੰਮ ਲਈ ਆਇਆ।
ਇੱਥੇ ਆਉਣ ਦੀ ਲੋੜ ਹੀ ਨਹੀਂ।
ਠੀਕ ਹੈ, ਤੁਹਾਡਾ ਨਾਮ
ਓਕੇ,
ਇਹਨਾਂ ਨੂੰ ਰੱਖ ਕੇ ਮੌਕਾ ਸੈੱਟ ਕਰ ਲਓ, ਉੱਥੇ ਆ ਜਾਣਾ।
ਇੱਕ ਜੀ ਉਹ ਸਤਾਰਾਂ ਅਠਾਰਾਂ ਲੱਖ ਰੁਪਈਆ ਪੇਮੈਂਟ ਲੈ ਗਿਆ ਠੇਕੇਦਾਰ ਤੇ ਉਹਨੇ ਪੰਚਾਇਤ ਘਰ ਕੀਤਾ ਹੀ ਕੱਖ ਨਹੀਂ ਪਿੰਡ ਦਾ ਜੀ। ਉਹ ਕਰਵਾਈਏ ਉਹਦਾ ਜੀ, ਉਹ ਇੱਧਰ ਪੱਟੀ ਵੱਲ ਦਾ ਜੀ ਉਹ ਵੀ।
ਉਹੀ ਹੈ ਠੇਕੇਦਾਰ। ਨਹੀਂ ਨਹੀਂ ਨਹੀਂ, ਕਹਿ ਤਾ ਤੈਨੂੰ ਉਹਦੇ ਲੱਗਾ ਕਰਨ ਪਤਾ ਲੱਗਾ ਕਰਨ ਉਹਦੇ ਕੋਲ।
ਹਾਂਜੀ ਹਾਂਜੀ, ਉਹ ਉੱਦਾਂ ਹੀ ਪੇਮੈਂਟ ਲੈ ਗਿਆ ਸਾਰੀ ਉਹ।
ਅੱਗੇ ਤੋਂ ਕਿਸੇ ਨੂੰ ਐਡਵਾਂਸ ਪੇਮੈਂਟ ਨਹੀਂ ਕਰਨੀ, ਕਿਸੇ ਠੇਕੇਦਾਰ ਨੂੰ ਐਡਵਾਂਸ ਪੇਮੈਂਟ ਨਹੀਂ ਕਰਨੀ, ਉਹਨੂੰ ਕਹੋ ਪਹਿਲਾਂ ਕੰਮ ਕਰਕੇ ਦਿਖਾ। ਆਹ ਦੇਖੋ ਤੁਸੀਂ ਐਡਵਾਂਸ ਪੇਮੈਂਟ ਕਰਕੇ ਤੇ ਬੰਦੇ ਇੱਥੇ ਤੁਰੇ ਫਿਰਦੇ,
ਆਹ ਕੰਮ ਕੀਤਾ ਹੀ ਨਹੀਂ ਉਹਨੇ ਕੋਈ ਵੀ ਤੇ ਉੱਦਾਂ ਹੀ
ਕੰਮ ਕਰਨ ਤੋਂ ਬਿਨਾਂ ਹੀ ਚੱਲ ਗਿਆ। ਜੇ ਉਹ ਨਾ ਆਇਆ ਤਾਂ ਕੌਣ ਜ਼ਿੰਮੇਵਾਰ ਹੈ?
ਆ ਪਿੱਛੇ ਜੀ ਉਹਨੂੰ ਮੈਂ ਖਿੱਚਿਆ ਸੀ ਤੇ ਇੱਕ ਟਰੱਕ ਬਜਰੀ ਦਾ ਤੇ ਇੱਕ ਰੇਤਾ ਦਾ ਫੇਰ ਸਟਾ ਗਿਆ ਤੇ ਫੇਰ ਨਹੀਂ ਕੋਈ ਗੱਲ।
ਨਹੀਂ ਨਹੀਂ, ਉਹ ਲਿਆਓ ਉੱਤੇ ਪਰਚਾ ਕਰੋ, ਮੁਰਗੇ ਨੂੰ ਮੈਂ ਭੇਜੂਗਾ ਐਸਐਚਓ ਨੂੰ। ਹਾਂ, ਜਾਂ ਇਹਨੂੰ ਅੱਧੇ ਨੂੰ ਲਿਆਓ ਉੱਤੋਂ ਫੜ ਕੇ। ਹਾਂ, ਲਿਆ ਲਿਆਓ। ਹਾਂ
ਸਾਡੇ ਵੱਲੋਂ ਕੋਈ ਲਿਖਣ ਦੀ ਲੋੜ
ਹਾਂ, ਨੋਟ ਕਰ ਲਾ ਯਾਰ, ਮੇਰੇ ਇਲਾਕੇ ਦਾ ਨੁਕਸਾਨ ਕਰਕੇ ਚੱਲ ਗਿਆ।
ਹਾਂਜੀ ਹਾਂਜੀ।
ਹਾਂ
ਪਹਿਲਾਂ ਵੀ ਪਹਿਲਾਂ ਵੀ ਦਿੱਤੀ ਭਾਜੀ ਮਾਸਟਰ ਸਰਪੰਚ ਹੋਣਾ ਜਗਦਿਆਂ ਤੇ ਮੁੜ ਕੇ ਫੋਨ ਤੇ ਕੋਈ ਗੱਲ ਪਰ ਹੋਈ ਨਹੀਂ ਅਜੇ ਤੱਕ।
ਹਾਂਜੀ, ਕਿਹਨੂੰ? ਆਹੋ, ਨਹੀਂ ਨਹੀਂ, ਮੁਖਤਾਰ ਆ ਭੇਜੀ ਆਪਾਂ? ਨਹੀਂ, ਪਹਿਲਾਂ ਤੋਂ ਹੀ ਭੇਜੀ, ਭੇਜੀ ਐਮਡੀ ਮਿਲਕ ਫੈਡ ਨੂੰ।
ਭੇਜੀ ਉਹਨੂੰ। ਹਾਂ, ਭਾਜੀ ਸੁਬੇਗ ਸਿੰਘ ਹੋਣਾ। ਹਾਂਜੀ।
ਲੋ ਕੋਈ ਨਹੀਂ, ਜੇ ਮੈਂ ਹੀ ਭੇਜੀ ਫਿਰ ਦੁਬਾਰਾ ਭੇਜ ਦਿੰਦਾ, ਕੋਈ ਗੱਲ ਨਹੀਂ, ਭੇਜ ਦਿੰਦੇ ਭੇਜ।
ਚੇਅਰ ਚੇਅਰਮੈਨ ਸਾਹਿਬ ਨੂੰ ਵੀ ਫੋਨ, ਨਰਿੰਦਰ ਸਿੰਘ।
ਮੈਂ ਕਿਹਾ ਉਹ ਸ਼ੇਰਗਿੱਲ ਕਿਤੇ ਗਿਆ ਬਾਹਰ।
ਅੱਛਾ ਜੀ।
ਅੱਛਾ, ਸ਼ੇਰਗਿੱਲ ਵਾਲੀ ਆ ਜਿਹੜੀ, ਉਹ ਕਿਤੇ ਬਾਹਰ ਗਿਆ, ਉਹ ਮੈਂ ਉਹਨੂੰ ਕਹਿ ਦੂੰਗਾ ਕੋਈ ਨਹੀਂ, ਉੱਥੇ ਉਦੋਂ ਮੀਟਿੰਗ ਜਾਊਗਾ, ਉਹ ਕਹਿ ਦੂੰਗਾ, ਉਹ ਕੋ ਕਰਾ ਦਾਂਗੇ।
ਹਾਂਜੀ ਸ਼ੇਰ। ਅੱਛਾ ਜੀ। ਠੀਕ।
ਹਾਂਜੀ ਭਰਾ ਜੀ, ਦੱਸੋ ਦੱਸੋ ਦੱਸੋ। ਜਲੰਧਰ ਤੋਂ? ਅੱਛਾ ਹਾਂ, ਕੱਲ ਗੱਲ ਹੋਈ, ਮੰਤਰੀ ਸਾਹਿਬ ਦਾ ਫੋਨ ਆਇਆ, ਦੱਸੋ।
ਹਾਂ
ਸਰ, ਜਿੱਦਾਂ ਤੱਲਣ ਸਾਹਿਬ ਸਾਡਾ ਨਾਲ ਹੀ ਪਿੰਡ ਹੈ ਜਲੰਧਰ ਦੇ, ਤੇ ਕੁਝ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ ਵੀ ਬੰਦੇ ਸਾਨੂੰ ਮਿਲਣ ਵੀ ਆਏ ਸੀ ਸਾਡੇ ਪਿੰਡੋਂ ਆਏ ਸੀ ਜੀ।
ਬਿਲਕੁਲ। ਆਏ ਹੀ ਪੰਚਾਇਤ ਆਈ।
ਜੀ ਹਾਂਜੀ, ਪੰਚਾਇਤ ਸੀ। ਦੇਖੋ, ਇਲੈਕਸ਼ਨ ਹੋਈ, ਇੱਕ ਪਾਰਟੀ ਜਿੱਤ ਗਈ, ਇੱਕ ਪਾਰਟੀ ਹਾਰ ਗਈ, ਉਹ ਅਲੱਗ ਮੈਟਰ ਆ।
ਹਾਂ ਹਾਂ।
ਇਲੈਕਸ਼ਨ ਖਤਮ, ਸਰਪੰਚ ਬਣ ਗਏ, ਪੰਚ ਬਣ ਗਏ, ਪਾਰਟੀਬਾਜ਼ੀ ਖਤਮ। ਅਸੀਂ ਇਹੀ ਉਹਨਾਂ ਨੂੰ ਕਹਿੰਦੇ ਪਾਰਟੀਬਾਜ਼ੀ ਖਤਮ ਕਰੋ, ਲੇਕਿਨ ਉਹ ਸਰਪੰਚ ਨੇ ਪਾਰਟੀਬਾਜ਼ੀ ਨਹੀਂ ਖਤਮ ਕੀਤੀ। ਪਾਰਟੀਬਾਜ਼ੀ ਦੇ ਤਹਿਤ ਚੱਲਦਿਆਂ ਚੱਲਦਿਆਂ ਇਹਨਾਂ ਦਾ ਉੱਥੇ ਕੰਮ ਚੱਲਦਾ, ਠੇਕੇਦਾਰ ਇਹ ਹੈ ਜੀ ਉੱਥੇ ਗੁਰਦੁਆਰਾ ਸਾਹਿਬ ਗਿਆਰਾਂ ਸਾਲ ਤੋਂ ਉੱਥੇ ਸੇਵਾ ਕਰ ਰਹੇ ਆ। ਔਰ ਤੁਹਾਨੂੰ ਇੱਕ ਵਾਰ ਹੋਰ ਦੱਸਾਂ ਜੀ ਮੈਂ, ਜਿੰਨੇ ਵੀ ਉਹ ਬੰਦੇ ਸੀਗੇ ਸਾਰੇ ਕੱਟੜ ਕਾਂਗਰਸੀ ਆ ਜੀ ਉਹ।
ਨਹੀਂ ਨਹੀਂ, ਕੰਮ ਦੱਸੋ, ਵੇਖੋ ਫਿਰ ਮੇਰੀ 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 ਦੱਸੋ, ਆਪਾਂ ਇਹ ਗੱਲ ਤੇ ਨਹੀਂ ਪੈਣਾ ਕਿ ਕੌਣ ਕੱਟੜ ਕਾਂਗਰਸੀ ਕੌਣ ਅਕਾਲੀ ਹੈ।
ਕੰਮ ਇਹ ਆ ਸਰ ਸਾਡਾ ਨਾ ਨਹੀਂ, ਪਰ ਸਾਨੂੰ ਦੁੱਖ ਲੱਗਦਾ ਨਾ ਵੀ ਅਸੀਂ ਆਪਣੀ ਪਾਰਟੀ ਲਈ ਕੰਮ ਕਰ ਰਹੇ ਆ।
ਆਪਾਂ ਨੂੰ ਇਹ ਆ, ਸੁਣੋ, ਉਹ ਮੇਰੀ ਗੱਲ ਸੁਣੋ, ਤੱਲਣ ਸਾਹਿਬ ਬੜਾ ਇਤਿਹਾਸਕ ਪਿੰਡ ਹੈ, ਬੜਾ ਵੱਡਾ ਗੁਰੂ ਘਰ ਹੈ, ਉਸ ਪਿੰਡ ਦਾ ਕੰਮ ਨਹੀਂ ਰੁਕਣਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਸਰ। ਜੀ ਜੀ ਜੀ
ਪਹਿਲੀ ਗੱਲ ਤੇ ਜਿਹੜੇ ਤੁਹਾਡੇ ਮੈਂਬਰ ਆ ਉਹਨਾਂ ਨੂੰ ਕਹੋਗੇ ਸਰਪੰਚ ਸਾਹਿਬ ਦੇ ਨਾਲ ਰਲ ਕੇ ਪਿੰਡ ਦਾ ਵਿਕਾਸ ਕਰੋ, ਠੀਕ ਹੈ?
ਜੀ ਬਿਲਕੁਲ ਜੀ।
ਜੇ ਕੋਈ ਤੁਹਾਨੂੰ ਪਿੰਡ ਲਈ ਗ੍ਰਾਂਟ ਚਾਹੀਦੀ, ਕੋਈ ਚਾਹੀਦਾ, ਉਹ ਮੈਨੂੰ ਦੱਸੋ।
ਜੀ ਠੀਕ ਹੈ ਜੀ।
ਮੈਂ ਉਹਨਾਂ ਨੂੰ ਉਦੋਂ ਇਹ ਸਮਝਾਇਆ, ਮੈਂ ਕਿਹਾ ਯਾਰ ਐਡਾ ਇਤਿਹਾਸਕ ਪਿੰਡ ਆ ਤੁਹਾਡਾ, ਤੁਸੀਂ ਕਿਉਂ ਨਿੱਕੀ ਨਿੱਕੀ ਗੱਲ ਤੋਂ ਲੜਦੇ?
ਹਾਂਜੀ
ਤੁਹਾਨੂੰ ਵੀ ਬੇਨਤੀ ਹੈ ਕਿ ਮੈਂ ਤੁਹਾਡੇ ਨਾਲ ਆ, ਕੋਈ ਚੱਕਰ ਹੀ ਕੀ ਲੈਣਾ ਇੱਥੇ। ਤੱਲਣ ਸਾਹਿਬ ਮੈਂ ਗਿਆ ਦੋ ਤਿੰਨ ਵਾਰ ਗਿਆ ਤੱਲਣ ਸਾਹਿਬ, ਮੀਟਿੰਗ ਕਰਕੇ ਆਈ ਮੈਂ ਆਦਮਪੁਰਾ ਇਲੈਕਸ਼ਨ 'ਚ, ਹਾਂ
ਜੀ ਸਰ, ਪਤਾ ਮੈਨੂੰ ਜੀ, ਪਤਾ ਪਤਾ ਜੀ ਮੈਨੂੰ ਪਤਾ, ਮੈਂ ਤਾਂ ਭੱਟੀ ਸਾਹਿਬ ਦੇ ਨਾਲ ਹੀ ਰਹੀਦਾ ਸੀ।
ਭੱਟੀ ਸਾਹਿਬ ਦੇ ਨਾਲ, ਸਮਝੇ ਕਿ ਨਹੀਂ ਗੱਲ?
ਹਾਂਜੀ ਹਾਂਜੀ
ਇਸ ਕਰਕੇ ਮਤਲਬ ਗੱਲ ਇਹ ਆ ਕਿ ਆਪਾਂ ਪਿੰਡ ਦੇ ਇੱਥੇ ਲੜਨਾ ਨਹੀਂ, ਦੋ ਸਾਲ ਰਹਿ ਗਏ, ਵਿਕਾਸ ਕਰੀਏ ਪਿੰਡਾਂ ਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ
ਫਿਰ ਦੂਜੀ ਤੁਹਾਡਾ ਸਾਰਾ ਪਿੰਡ ਐਨ ਆਰ ਆਈਆਂ ਦਾ, ਸਮਝੇ ਕਿ ਨਹੀਂ ਗੱਲ?
ਹਾਂਜੀ ਜੀ।
ਹਾਂ, ਤੇ ਐਨ ਆਰ ਆਈ ਤੁਸੀਂ ਬੰਦੇ ਮੈਨੂੰ ਬਾਹਰੋਂ ਫੋਨ ਕਰੀ ਜਾਂਦੇ ਸਾਡੇ ਪਿੰਡ ਦਾ ਕਿਸ ਤਰ੍ਹਾਂ ਕੰਮ ਚਲਵਾਓ।
ਕੁਛ ਸ਼ਰਾਰਤੀ ਅਨਸਰ ਆ ਜਿਹਨੇ ਇਹ ਮਾਹੌਲ ਵਿਗਾੜਿਆ। ਹੁਣ ਸਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਉੱਥੇ ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ ਦਾ, ਉਹ ਬੰਦ ਕਰਾਇਆ ਇਹਨਾਂ ਨੇ, ਪਰ ਉਹ ਗਲਤ ਆ ਨਾ, ਗੁਰਦੁਆਰਾ ਸਾਹਿਬ ਦਾ ਵੀ ਨੁਕਸਾਨ ਹੋ ਰਿਹਾ।
ਨਹੀਂ ਜੀ, ਗੁਰਦੁਆਰਾ ਸਾਹਿਬ ਦਾ ਪੰਚਾਇਤ ਦਾ ਤਲਕ ਵਾਸਤਾ ਕੋਈ ਨਹੀਂ, ਉੱਥੇ ਤਹਿਸੀਲਦਾਰ ਲੱਗੇ ਆ।
ਤਹਿਸੀਲਦਾਰ ਸਾਹਿਬ ਨੇ ਬੰਦ ਕਰਵਾ ਦਿੱਤਾ ਨਾ, ਤੇ ਹੁਣ ਇਹਨਾਂ ਦਾ ਕੰਮ ਚੱਲ ਰਿਹਾ, ਉੱਥੇ ਸ਼ਟਰਿੰਗ ਲੱਗੀ ਹੋਈ ਆ, ਬਿਲਡਿੰਗ ਦਾ ਕੰਮ ਚਾਲੂ ਆ, ਉਹ ਨੁਕਸਾਨ ਹੋ ਰਿਹਾ। ਵੀ ਜਿਹੜੇ ਕੰਮ ਸਾਡੇ ਚੱਲਦੇ ਆ ਉਹਨਾਂ ਤੋਂ ਚਲਾਉਣ ਦਿਓ ਨਾ, ਉਹ ਤਾਂ ਪੂਰਾ ਹੋਵੇ ਨਾ। ਜਿਹੜੇ ਦੋ ਕੰਮ ਚੱਲਣ ਡਏ ਆ ਉਹ ਚੱਲੂਗਾ ਤਾਂ ਫੇਰ ਹੀ ਅੱਗੇ ਕੰਮ ਵਧੂਗਾ ਜੀ।
ਹਾਂ
ਗੁਰੂ ਘਰ ਦਾ ਕੰਮ ਰੋਕ ਦਿੱਤਾ ਨਾ।
ਰੋਕ ਦਿੱਤਾ ਨਾ ਜੀ ਉਹਨੇ।
ਹਾਂ, ਨਹੀਂ ਜੀ, ਤੂੰ ਤੁਸੀਂ ਤੇ ਜਾਂ ਠੇਕੇਦਾਰ ਹੋ, ਤੁਸੀਂ ਕਿਉਂ ਇਹਨਾਂ ਦੀ ਪੋਲਿਟਿਕਸ ਪੈਂਦੇ ਹੋ?
ਨਹੀਂ ਜੀ, ਅਸੀਂ ਪੋਲਿਟਿਕਸ ਨਹੀਂ ਪਏ ਜੀ।
ਉਹ ਕਹਿੰਦੇ ਜਿੱਦਣ ਗੁਰਦੁਆਰੇ ਤੋਂ ਪੈਸੇ ਮਿਲਦੇ ਆ, ਠੇਕੇਦਾਰ ਆ ਕੇ ਪਿੰਡ 'ਚ ਗਾਲਾਂ ਕੱਢਦਾ।
ਇਹ ਇਸ ਇਲੈਕਸ਼ਨ
ਨਹੀਂ ਨਹੀਂ ਨਹੀਂ
ਉਹ ਕਹਿੰਦੇ ਜਿੱਦਣ ਪੇਮੈਂਟ ਕਰਾਉਂਦੇ ਉਦੋਂ ਹੀ ਕੰਮ ਹੋ ਜਾਂਦਾ ਨਾਲ ਹੀ।
ਨਹੀਂ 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 ਕੁਛ ਨਹੀਂ ਜੀ,
ਹੈਂ?
ਨਹੀਂ।
ਸਹਾਇਤਾ ਤਾਂ ਕੁਛ ਨਹੀਂ ਸੀ
ਹਾਂ,
ਸੱਤ ਤਹਿਸੀਲਦਾਰ ਸਾਹਿਬ ਬਦਲ ਚੁੱਕੇ ਜੀ ਉੱਥੇ। ਸੱਤਾਂ ਤਹਿਸੀਲਦਾਰਾਂ ਸਾਹਿਬਾਂ ਨੂੰ ਪੁੱਛ ਲਓ ਜੀ, ਮੈਂ ਕਿਹੋ ਜਿਹਾ ਹੈਗਾ, ਗੁਰੂ ਘਰ ਨੂੰ ਮੰਨਣ ਵਾਲਾ ਹੈ। ਗੁਰੂ ਘਰ ਦਾ ਇਹਨਾਂ ਨੇ ਕੰਮ ਰੋਕ ਦਿੱਤਾ ਟਸਲਬਾਜੀ। ਤੇ ਮੈਂ ਕਿਸੇ ਪਾਰਟੀ ਨਾਲ ਨਹੀਂ ਸੀ ਜਾਂਦਾ। ਵੋਟਾਂ ਹੋਈਆਂ, ਸਾਡੇ ਪਰਿਵਾਰ ਦਾ ਬੰਦਾ ਵੋਟਾਂ 'ਚ ਖੜ ਗਿਆ, ਪਰਿਵਾਰ ਦਾ ਬੰਦਾ ਖੜ ਕੇ ਨਾਲ ਤਾਂ ਹੋਣਾ ਹੀ ਪੈਣਾ ਜੀ। ਠੀਕ ਹੈ ਜੀ ਸਰ। ਤੇ ਉਸ ਤੋਂ ਬਾਅਦ ਇਹ ਟੱਸਲਬਾਜੀ ਚੱਲ ਗਈ, ਮੇਰਾ ਕੰਮ ਉਹਨਾਂ ਨੇ ਰੁਕਾ ਦਿੱਤਾ। ਇਸ ਵੇਲੇ ਗੁਰੂ ਘਰ ਦਾ ਕੰਮ ਰੁਕਿਆ ਹੋਇਆ ਹੈ।
ਗੁਰੂ ਘਰ ਦਾ ਕੰਮ ਨਹੀਂ ਰੁਕਣਾ ਚਾਹੀਦਾ ਜੀ।
ਨਹੀਂ ਨਹੀਂ, ਉਹ ਤੇ ਬਹੁਤ ਮਾੜੀ।
ਉਹ ਅਸੀਂ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਹਿ ਕੇ
ਤਾਂ ਤੁਹਾਡੇ ਚੋਂ
ਸਰ, ਉਹਨਾਂ ਨੂੰ ਤਹਿਸੀਲਦਾਰ
ਤੇ ਕੰਮ ਚਾਲੂ
ਕੋਈ ਗਿਆ
ਸਾਹਿਬ ਨੂੰ ਕਹੋ
ਕਰੋ।
ਤੱਲਣ ਸਾਹਿਬ ਗੁਰਦੁਆਰੇ ਗਿਆ ਕਦੇ? ਗਿਆ ਤਾਂ ਗਿਆ?
ਤਹਿਸੀਲਦਾਰ ਸਾਹਿਬ ਨੂੰ ਕਹੋ ਜੀ।
ਮਤਲਬ ਪੰਜਾਬ ਦਾ ਇੱਕੋ ਗੁਰਦੁਆਰਾ ਜਿੱਥੇ ਜਹਾਜ਼ ਚੜ੍ਹਦੇ ਆ ਤੇ ਜਹਾਜ਼ਾਂ ਦਾ ਹੀ ਪ੍ਰਸ਼ਾਦ ਮਿਲਦਾ।
ਜੀ।
ਲੋਕ ਜਹਾਜ਼ ਖੜ ਕੇ ਮੱਥਾ ਟੇਕਦੇ ਆ ਕਿ ਸਾਡਾ ਨਿਆਣਾ, ਜਦੋਂ ਨਿਆਣਾ ਹੁੰਦਾ ਨਾਲ ਹੀ ਬੱਚਾ ਖੜਿਆ ਹੁੰਦਾ
ਹਾਂਜੀ, ਇਹਨਾਂ ਦਾ ਬਾਹਰ ਦਾ ਕੰਮ ਨਹੀਂ ਚੱਲਦਾ
ਬਾਹਰ ਜਾਣ ਵਾਸਤੇ।
ਤੇ ਨਾਲ ਹੀ ਬਾਹਰ ਜਾਣ ਲਈ ਉੱਥੇ ਜਹਾਜ਼ 'ਚ ਹੁੰਦੇ ਵੀ ਬੱਚਾ ਜਹਾਜ਼ ਤੇ ਚੜ੍ਹ ਜੇ। ਅਜੇ ਮਾਂ ਨੇ ਮਹੀਨਾ ਨਹੀਂ ਹੁੰਦਾ ਜੰਮੇ ਨੂੰ ਤੇ ਉਦੋਂ ਲੈ ਜਾਂਦੀ ਵੀ ਤੂੰ ਜਹਾਜ਼ ਤੇ ਚੜ੍ਹ ਲਾ ਬਾਬਾ, ਸੁਣਨਾ ਕਿਹਦੀ ਗੱਲ। ਬਾਬਾ ਵੀ ਗਾੜੀ ਪਹਿਲੇ ਦਾ ਜਹਾਜ਼ ਦੂਜੇ ਨੂੰ ਦੇ ਦਿੰਦੇ ਆ, ਤਾਂ ਲਓ ਇਹ ਚੜ੍ਹ ਗਿਆ ਜਹਾਜ਼ ਤੇ, ਸਮਝਦੇ ਕਿਹਦੀ ਗੱਲ?
ਤੇ ਸਾਨੂੰ ਉਹਨਾਂ ਨੂੰ
ਸਰ ਦੇਖੋ ਜੀ, ਸ਼ਟਰਿੰਗ ਲੱਗੀ ਹੋਈ ਹੈ, ਸ਼ਟਰਿੰਗ ਦਾ ਰੋਕ ਦਿੱਤਾ ਬਈ। ਜਿਹੜੇ ਸ਼ਟਰਿੰਗ ਵਾਲੇ ਉਹ ਪਰੇਸ਼ਾਨ ਆ, ਸਾਰੇ ਪਰੇਸ਼ਾਨ ਆ।
ਹਾਂ, ਇਹ ਕਾਹਦਾ ਕਾਹਦਾ ਪੈਂਡਾ ਲੈਂਦਾ?
ਹਸਪੀਟਲ ਦਾ ਕੰਮ
ਹਸਪੀਟਲ ਦਾ ਕੰਮ ਚੱਲਦਾ ਪਿਆ ਜੀ, ਵਿੱਚੇ ਰੋਕਦੇ, ਸਾਰੇ ਚੱਲਦੇ ਕੰਮ ਰੋਕਦੇ। ਸਾਨੂੰ ਕੋਈ ਪ੍ਰੋਬਲਮ ਨਹੀਂ, ਗਾਂਹ ਟੈਂਡਰ ਭਰ ਲੈਣ, ਕਿਸੇ ਹੋਰ ਨੂੰ ਦੇ ਦੇਣ, ਜਿਹੜੇ ਚੱਲਦੇ ਉਹ ਤਾਂ ਕੰਮ ਪੂਰੇ ਕਰਵਾ ਦਿਓ ਸਾਡੇ ਕੋਲ।
ਜੋ ਮਰਜ਼ੀ ਕਰ
ਨਹੀਂ ਕੋਈ ਨਹੀਂ, ਮੈਂ ਕਹਿ ਦਿੰਦਾ, ਮੈਂ
ਹਾਂਜੀ
ਹਾਂਜੀ, ਤਹਿਸੀਲਦਾਰ ਸਾਹਿਬ ਨੂੰ ਤੇ ਸਾਨੂੰ ਹੋਰ ਵੀ ਇੱਕ ਗੱਲ ਹੈ ਜੀ, ਇਹੀ ਬੰਦੇ ਜਿਹੜੇ ਆਏ ਆ ਨਾ, ਤੁਸੀਂ ਕਹਿੰਦੇ ਵੀ ਆਪਾਂ ਕੱਟੜ ਕਾਂਗਰਸੀਆਂ ਦੀ ਗੱਲ ਨਹੀਂ ਕਰਨੀ, ਇਹਨਾਂ ਬੰਦਿਆਂ ਨੇ ਇਲੈਕਸ਼ਨ ਦੇ ਵਿੱਚ ਸਾਡਾ ਬੂਥ ਨਹੀਂ ਲੱਗਣ ਦਿੱਤਾ।
ਤਹਿਸੀਲਦਾਰ ਸਾਹਿਬ ਨੂੰ ਕਹਿ ਦਿੰਦਾ।
ਇਹ ਤਾਂ ਮੈਂ ਲਵਾਇਆ ਸੀ ਬੂਥ ਇਕੱਲੇ ਨੇ ਖੜ ਕੇ ਆਮ ਆਦਮੀ ਪਾਰਟੀ ਦਾ।
ਨਹੀਂ ਨਹੀਂ, ਮੈਂ ਉਹ ਤੁਹਾਡੀ ਮੈਂ ਗੱਲ ਸਹੀ ਹੈ ਮੰਨਦਾ ਮੈਂ, ਪਰ ਗੱਲ ਇਹ ਆ ਨਾ, ਜਦੋਂ ਵਿਕਾਸ ਦੀ ਗੱਲ
ਇਹ ਬੰਦੇ ਕਹਿੰਦੇ ਅਸੀਂ ਲੱਗਣ ਨਹੀਂ ਦੇਣਾ ਇਹੀ। ਹਾਂਜੀ
ਸਰ ਦੇਖੋ ਜੀ, ਆਹ ਪੱਚੀ ਦਿਨ ਹੋ ਗਏ ਰੋਕਿਆ ਨੂੰ, ਜਿੱਦਣ ਦੇ ਵੀ ਗਏ।
ਆਉਂਦੀ ਆ ਉਦੋਂ ਉਦੋਂ ਆਪਾਂ ਵਿਕਾਸ ਦੀ ਗੱਲ ਕਰੀਏ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਇਹ ਬੰਦਾ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ ਆ।
ਹਾਂਜੀ
ਹਾਂਜੀ,
ਆਪਾਂ ਨੂੰ ਇਸ ਕਰਕੇ ਕੰਮ ਨਹੀਂ ਰੋਕਣਾ ਚਾਹੀਦਾ ਵੀ ਇਹ ਅਕਾਲੀ ਆ, ਕਾਂਗਰਸੀ ਆ ਜਾਂ ਬੀਜੇਪੀ ਆ।
ਹਾਂ, ਬਿਲਕੁਲ ਜੀ ਬਿਲਕੁਲ। ਹੁਣ ਤੁਹਾਡੀ ਇਹੀ ਬੇਨਤੀ ਹੈ ਵੀ ਤਹਿਸੀਲਦਾਰ ਸਾਹਿਬ ਨੂੰ ਕਹੋ,
ਗੁਰੂ ਘਰ ਦਾ ਕੰਮ ਨਾ ਰੁਕੇ ਜੀ ਸਰ।
ਨਹੀਂ ਨਹੀਂ, ਕੋਈ ਨਹੀਂ,
ਉਹਨਾਂ ਨੂੰ ਕਹੋ ਤੇ ਕੰਮ ਚਾਲੂ ਕਰਵਾਓ ਜੀ ਇਹਨਾਂ ਦਾ।
ਨਾ ਨਾ ਕੋਈ ਨਹੀਂ ਕਰਵਾ ਦਿੰਦਾ। ਹੋਰ ਦੱਸੋ, ਕਰਾ ਕਹਿ ਦੂੰਗਾ ਮੈਂ, ਕਹਿ ਦੇਣਾ ਤਹਿਸੀਲਦਾਰ ਸਾਹਿਬ ਨੂੰ, ਤੁਸੀਂ ਕੱਲ੍ਹ ਮਿਲ ਲਿਓ, ਕਹਿ ਦੇਣਾ
ਠੀਕ ਹੈ,
ਠੀਕ ਹੈ ਸਰ,
ਕਹਿ ਦੇਣਾ ਕਹਿ ਦੇਣਾ ਕਹਿ ਦੇਣਾ ਕਹਿ ਦੇਣਾ ਕਹਿ।
ਤੇ ਦਰਸ਼ਨ ਦਿਓ ਜੀ ਫੇਰ ਕਿਤੇ ਆਏ ਤਾਂ ਉਧਰ ਗੁਰਦੁਆਰਾ ਸਾਹਿਬ ਆਓ ਜ਼ਰੂਰ।
ਜੇ ਤੁਹਾਡੀ ਸੁਲ੍ਹਾ ਸਫਾਈ ਹੋਊ ਤੇ ਦਰਸ਼ਨ ਦਊਂਗਾ, ਜੇ ਤੁਸੀਂ ਲੜੀ ਗਏ ਤਾਂ ਦਰਸ਼ਨ ਕੀ ਦੇਣ ਆਊਂਗਾ।
ਨਹੀਂ ਸੁਣਨ ਭਾਈ ਜੀ ਕੁਛ ਨਹੀਂ ਹੈਗਾ, ਇਦਾਂ ਦਾ ਕੁਛ ਨਹੀਂ ਹੈਗਾ ਜੀ। ਨਹੀਂ, ਇਦਾਂ ਦਾ ਕੁਛ ਨਹੀਂ ਹੈ ਜੀ।
ਪਹਿਲਾਂ ਸਾਰੇ ਜਣੇ ਇਕੱਠੇ ਹੋ, ਮੈਂ ਆ ਜਾਊਂਗਾ, ਆ ਜਾਊਂਗਾ, ਆ ਜਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਸਰ।
Okay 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 okay. ਹਾਂ, ਕੀ ਹਾਲ ਹੈ, ਕਿੱਦਾਂ, ਠੀਕ ਹੋ? ਹਾਂਜੀ, ਆ ਜਾਓ ਆ ਜਾਓ। ਮੈਨੂੰ ਕੀ ਆ ਤੇਰਾ,
ਆਹ ਬਸ ਇੱਕ
ਕੀ ਆ? ਅਬ ਪਹਿਲਾਂ ਆਪ ਤਾਂ ਸਾਈਨ ਕਰ ਲਓ।
ਟਾਈਮ ਤੇ ਕਰਨਾ।
ਮੰਤਰੀ ਦੇ ਗਾੜੀ ਚੁੱਕ ਕੇ ਲਿਆ ਕੇ ਉੱਦਾਂ ਹੀ ਰੱਖ ਦਿੰਦੇ।
ਇੱਕ ਹੈ ਨਾ, ਉਸ ਦਿਨ ਆਪਾਂ ਯੂਨੀਅਨ ਆਈ ਨਹੀਂ ਸਾਰੀ, ਉਹ ਉੱਥੋਂ ਜਿਹੜੀ ਉਹਨਾਂ ਧਰਨਾ ਲਾਇਆ ਸੀ ਉੱਥੇ ਹਸਪੀਟਲ ਇਹਨਾਂ ਦੀ, ਉਹ ਕੋਈ ਇਹਨਾਂ ਦਿੱਤਾ ਨਹੀਂ ਉਹਨਾਂ ਨੇ ਆ ਤੇ ਆਹ ਇੱਕ ਸੀਟ ਖਾਲੀ ਹੈ, ਮੁੰਡਾ ਆਪਣਾ ਹਲਕੇ ਦਾ ਵੀ, ਇਹਨੂੰ ਆਪਣੇ ਪਿੰਡ ਦਾ ਵੀ, ਇਹਨੂੰ ਆਪਾਂ ਲਵਾਉਣਾ।
ਹਾਂ,
ਇਹ ਸੀਟ ਖਾਲੀ ਕਹਿਣ ਦੀ ਲੋੜ ਹੈ ਬਸ ਉਹਨਾਂ। ਹਾਂਜੀ, ਐਕਸ ਐਕਸੀਅਨ ਨੂੰ ਕਾਲ ਕਰਨੀ ਹੈ ਜੀ। ਮੈਂ ਕਿਹਾ ਵੀ ਐਕਸੀਅਨ ਇਹ ਵਾਟਰ ਸਪਲਾਈ ਉੱਥੇ ਸ਼ਹਿਰੋਂ ਦਵਾਂ ਨੰਬਰ।
ਮੁਖਤਾਰ ਲਾਈਨ ਨੰਬਰ ਕੌਣ ਹੈ ਐਕਸੀਅਨ ਸਾਹਿਬ?
ਬਾਬਾ ਜੀ ਕਿੱਦਾਂ, ਠੀਕ ਜੇ?
ਕਿਰਪਾ ਮਹਾਰਾਜ ਜੀ ਦੀ ਆਪ।
ਸਿਹਤਾਂ ਦਾ ਦੱਸੋ ਪਹਿਲਾਂ।
ਠੀਕ, ਪਹਿਲੋਂ ਤਾਂ ਡਾਊਨ ਹੋ ਗਈ, ਹੁਣ ਕਾਇਮ ਹੋ ਗਿਆ ਫਿਰ।
ਹੋ ਗਿਆ ਠੀਕ?
ਹਾਂ, ਚੜ੍ਹਦੀ ਕਲਾ ਹੋ ਗਈ।
ਹੁਕਮ ਕਰੋ ਪਹਿਲਾਂ।
ਤੇ ਸਾਡਾ ਸਾਡੂ ਆ ਮੇਰਾ, ਤੇ ਉਹਦਾ ਸਾਰਾ ਸਾਡਾ ਸਹੁਰੇ ਪਰਿਵਾਰ ਸਾਰਾ ਬਾਹਰ ਰਹਿੰਦਾ, ਤੇ ਉਹਦੇ ਘਰ ਦੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਆ, ਤੇ ਉਹਦੀ ਡਿਊਟੀ ਉੱਥੇ ਤੇ ਉਹਦੀ ਉੱਥੇ ਜਨਾਲੇ ਕਰਾਉਣੀ ਆ ਜੀ ਇੱਥੋਂ ਰੋਜ਼ ਚਲੇ ਜੂ ਸਾਡੇ ਘਰ ਦਾ ਹੀ
ਹਾਂ ਸੰਦੀਪ, ਕੀ ਹਾਲ ਜੇ? ਮੈਂ ਇੱਕ ਮੁੰਡਾ ਭੇਜਣ ਲੱਗਾ ਤੁਹਾਡੇ ਕੋਲ, ਸੰਦੀਪ ਸਿੰਘ ਪੁੱਤਰ ਮਹਿੰਦਰ ਸਿੰਘ, ਬੋਹੜ ਵਾਲੇ ਪਿੰਡ ਦਾ, ਮੇਰੇ ਹਲਕੇ ਦਾ। ਉਹ ਇੱਥੇ ਇਹਨਾਂ ਦੀ ਨਾ ਸੀਟ ਉਹ ਖਾਲੀ ਹੋਣੀ, ਮੁੰਡਾ ਨਹੀਂ ਹੋਣਾ ਕੋਈ ਵਾਟਰ ਸਪਲਾਈ ਲਈ। ਇਹਨੂੰ ਇਹਨੂੰ ਕਰ ਦਿਓ ਅਲੱਗ ਕਰਾ ਕਰੋ।
ਹੈ।
ਹਾਂਜੀ,
ਉਹ ਮੇਰੀ ਥਾਈ ਜਿਹੜੀ ਆ ਨਾ, ਉਹ ਘਰ ਆ ਸਾਡੇ, ਤੇ ਹੋਰ ਕੋਈ ਪਰਿਵਾਰ ਨਹੀਂ ਉਹਨਾਂ ਦਾ, ਸਾਡੇ ਸਹੁਰਿਆਂ ਦਾ ਸਭ ਬਾਹਰ ਗਏ ਆ, ਤੇ ਬਹੁਤੀ ਤੰਗ ਆ, ਤੇ ਉਹ ਤਕਲੀਫ ਸਾਹਿਬ, ਤੇ ਉਹਦੀ ਡਿਊਟੀ ਆ ਉੱਥੇ ਅਟਾਰੀ, ਉਹਦੀ ਡਿਊਟੀ ਇੱਥੇ ਅਜਨਾਲੇ ਕਰਾਉਣੀ ਕਿਸ ਤਰ੍ਹਾਂ।
ਤਾਂ ਕੋਈ ਨਾ ਕੋਈ ਦੱਸੋ। ਹਾਂ, ਕਾਹਦੀ ਕਾਹਦੀ ਡਿਊਟੀ, ਕਿਹੜੇ ਮਹਿਕਮੇ 'ਚ?
ਉਹ ਪਟਵਾਰੀ ਆ,
ਪਟਵਾਰੀ ਹੈ ਕੁੜੀ?
ਪਟਵਾਰੀ ਆ ਮੇਰਾ ਸਾਡੂ ਪਟਵਾਰੀ ਅਹ ਦਲੀਪ ਸਿੰਘ
ਅੱਛਾ, ਉਹਦੀ ਕਦੋਂ ਪਟਵਾਰੀ ਦੀ ਕੀ ਨਾਂ ਆ? ਦਲੀਪ ਸਿੰਘ। ਉਹਨੂੰ ਕਹਾ ਐਪਲੀਕੇਸ਼ਨ ਦੋ, ਮੈਨੂੰ ਕਰਾ ਦਿੰਦੇ, ਕੋਈ ਨਹੀਂ।
ਹੈ।
ਅਰਜ਼ੀ ਦੇਣ, ਅਰਜ਼ੀ ਦੇਣ ਲਿਖ ਕੇ।
ਹਾਂਜੀ,
ਹਾਂ, ਅਰਜ਼ੀ ਦੇ ਦੇਣ ਲਿਖ ਕੇ ਤੇ ਕੋਈ ਨਹੀਂ, ਕਰਵਾ ਦਿੰਦੇ ਆਪਾਂ, ਕਰਵਾ ਦਾਂਗੇ ਬਾਬਾ ਜੀ, ਕੋਈ ਗੱਲ ਨਹੀਂ।
ਠੀਕ ਹੈ। ਇੱਥੇ ਇੱਥੇ ਠੀਕ ਹੈ, ਠੀਕ
ਆ ਇੱਥੇ ਇੱਥੇ ਮੈਂ ਇੱਥੇ ਹੀ ਹਾਂ ਦੋ ਤਿੰਨ ਦਿਨ। ਹਾਂ, ਦੇਣ ਕੋਈ ਨਹੀਂ, ਠੀਕ ਹੈ। ਹਾਂ, ਅੱਧੇ ਤੇਰੇ ਹਲਕੇ 'ਚ ਪੈਂਦਾ ਬਾਬਾ ਜੀ ਦਾ ਪਿੰਡ ਅੰਬ ਨੰਗਲ ਬਾਅਦ ਤੁਸੀਂ ਦੇ ਲਾਗੇ।
ਇੱਥੇ ਮਿਲ
ਇਹ ਆਪਣਾ ਥਾਣੇਦਾਰ ਸਾਹਿਬ ਨੇ, ਐਸਐਚਓ ਸਾਹਿਬ ਬਾਬਾ ਜੀ ਜਾ ਕੇ ਆਈ ਬਾਅਦ ਇਹਨਾਂ ਦਾ, ਉਹ ਤੁਸੀਂ ਦੇ ਉੱਤੇ ਅੱਡੇ ਦਾ ਗੁਰਦੁਆਰਾ ਸਾਹਿਬ। ਜਦੋਂ ਇਦੋਂ ਉਹ ਜਾਂਦੇ ਨਾ, ਇਹ ਮਤਲਬ ਚੱਲ ਜਾ ਗਾਲ ਵੱਲੋਂ, ਗਾਲ ਗਾਲ ਵੱਲੋਂ ਉੱਪਰ ਚੜ੍ਹਦੇ ਤਾਂ ਨੂੰ ਅੱਗੇ ਚੜੋਗੇ, ਥੋੜਾ ਅੱਗੇ ਜਾਓਗੇ ਦੋ ਤਿੰਨ ਕਿੱਲੇ ਤੇ ਸੱਜੇ ਹੱਥ ਬਾਬਾ ਜੀ ਦਾ।
ਗੱਲ ਤਾਂ ਨੂੰ ਚੜ੍ਹ ਕੇ ਤੋਂ ਦੇ ਰਹਿੰਦਾ, ਤੇ ਹੁਣ ਸਾਲੇ ਸਾਲੇ ਦੀ ਨੌ ਨੌ ਬਣੀ ਆ ਸਾਡੇ ਸਰਪੰਚ।
ਠੀਕ। ਅੱਛਾ ਅੱਛਾ ਅੱਛਾ, ਕੋਈ ਨਹੀਂ, ਪਟਵਾਰੀ ਨੂੰ ਘੱਲਿਓ ਮੇਰੇ ਕੋਲ, ਉਹਨੂੰ ਘੱਲਿਆ, ਐਪਲੀਕੇਸ਼ਨ ਕਰਾ ਦਿੰਦੇ, ਕੋਈ ਨਹੀਂ।
ਠੀਕ ਹੈ,
ਹਾਂ, ਘੱਲ ਦੋ, ਘੱਲ ਦੋ, ਘੱਲ ਦੋ, ਕੋਈ ਗੱਲ ਆਪਣੇ ਦਿਓ ਮੇਰੇ ਕੋਲ, ਕੋਈ ਗੱਲ ਉਹਨਾਂ ਕਾ ਅਰਜ਼ੀ ਲਿਆਓ, ਕਰਾ ਦਿੰਦੇ।
ਪਟਵਾਰੀ ਇੱਥੇ ਭੇਜ ਦਿਓ। ਠੀਕ ਹੈ।
ਹਾਂ
ਆਪਣਾ ਜਿਹੜੀ ਪੰਚਾਇਤ ਬਣੀ ਹੈ ਜੀ ਪਿੰਡ ਥਾਂਦੇ ਥਾਂਦੇ ਦੀ, ਆਪਣੇ ਤੇ ਪੰਜ ਮੈਂਬਰ ਸੀ ਸਰ, ਪੂਰੀ ਸਹਿਮਤੀ ਦੇ ਨਾਲ ਆਪਣੀ ਸਰਕਾਰ ਬਣੀ ਹੈ ਜੀ, ਅਹ ਪੰਚਾਇਤ ਬਣੀ ਪਿੰਡ ਥਾਂਦੇ ਦੀ।
ਹਾਂ,
ਮੈਂ ਸਰਪੰਚ ਤੇ ਮੇਰੇ ਨਾਲ ਪੰਜ ਮੈਂਬਰ ਸੀ।
ਆਹੋ,
ਜਿਹੜਾ ਗੋਰਾ ਸਰਪੰਚ ਹੈ ਜੀ ਪਿੰਡ ਥਾਂਦੇ ਦਾ, ਜਿਹੜਾ ਪੁਰਾਣਾ ਕਾਂਗਰਸੀ, ਉਹਨੇ ਸਰ ਜੀ ਦੋ ਮੈਂਬਰ ਆਪਣੇ ਲੈ ਲਏ ਆ ਇੱਥੋਂ, ਖਰੀਦ ਲਏ ਆ, ਚਾਹੇ ਕੁਛ ਵੀ ਕਰ ਲਓ, ਜਿਹੜਾ ਭੜਕਾ ਲਿਆ ਵਾ। ਉਹਦੇ ਨਾਲ ਇੱਕ ਮੁੰਡਾ ਗੁਰਪ੍ਰੀਤ ਹੈਂਡੀਕੈਪ ਆ, ਉਹ ਵੀ ਉਹਦੇ ਨਾਲ ਰਲ ਗਿਆ। ਉਹਨੂੰ ਬਲਾਕ ਪ੍ਰਧਾਨ ਬਣਾਇਆ ਸੀ ਐਮਐਲਏ ਡਾਕਟਰ ਅਜੇ ਗੁਪਤਾ ਜੀ ਨੇ। ਉਹ ਉਧਰ ਚਲ ਗਿਆ ਜੀ ਹੁਣ, ਤੇ ਆਪਣੇ ਕੋਲ ਇੱਕ ਮੈਂਬਰ ਘਟਣ ਦਿਆ ਜੀ। ਉਹਦੇ ਵਾਸਤੇ ਉਹਦੇ ਕਰਕੇ ਜਿਹੜੇ ਪਿੰਡ ਦੇ ਕੰਮ ਰੁਕਣੇ ਆ, ਹੋਰ ਤੇ ਕੋਈ ਇਸ਼ੂ ਹੋਣਾ ਨਹੀਂ ਸਰ, ਇਹ ਜੀ ਕੰਮ ਰੁਕਣੇ ਆ।
ਮੈਂ ਤੁਹਾਨੂੰ ਸੌਖਾ ਕੰਮ ਦੱਸਿਆ ਜੀ।
ਹਾਂਜੀ।
ਆ ਆ ਬੀਡੀਓ ਸਾਹਿਬ ਬੈਠੇ ਆ, ਉਹ ਬੀਡੀਓ ਸਾਹਿਬ ਬੈਠੇ।
ਹਾਂਜੀ।
ਤਿੰਨ ਮੀਟਿੰਗਾਂ ਲਗਾਤਾਰ ਕਰੋ।
ਹਾਂਜੀ।
ਕਾਨੂੰਨ ਇਹ ਕਹਿੰਦਾ ਕਿ ਜਿਹੜਾ ਬੰਦਾ ਗੈਰ ਹਾਜ਼ਰ ਹੁੰਦਾ ਉਹਦਾ ਕੰਮ ਆਪਣੇ ਆਪ ਹੀ ਹੋ ਜਾਂਦਾ।
ਠੀਕ ਹੈ ਸਰ।
ਤੁਸੀਂ ਆਪਣੀਆਂ ਤਿੰਨ ਮੀਟਿੰਗਾਂ ਸਰਪੰਚ ਜੀ ਸੱਦੋ, ਠੀਕ ਹੈ?
ਹਾਂਜੀ।
ਸੈਕਟਰੀ ਸਾਹਿਬ ਨੂੰ ਕਹੋ, ਮਲਹੋਤਰਾ ਹੀ ਹੈ ਨਾ ਤੁਹਾਡਾ?
ਹਾਂਜੀ ਹਾਂਜੀ।
ਹਾਂ, ਉਹਨੂੰ ਮਲਹੋਤਰੇ ਨੂੰ ਕਹੋ ਵੀ ਮੀਟਿੰਗਾਂ ਸੱਦ, ਉਹਨੂੰ ਪਤਾ ਹੈ, ਮੈਂ ਉਹਨੂੰ ਸਮਝਾਇਆ ਵੀ।
ਹਾਂਜੀ ਠੀਕ ਹੈ। ਤੁਸੀਂ ਇੱਕ ਐਮ ਐਲ ਏ ਸਾਹਿਬ ਨੂੰ ਫੋਨ ਕਰ ਦਿਓ ਕਿ ਉਹ ਬੰਦੇ ਵਾਪਸ।
ਐਮ ਐਲ ਏ ਸਾਹਿਬ ਕੋ ਕੀ ਲੈਣਾ ਜੀ?
ਠੀਕ ਨਹੀਂ, ਉਹ ਬਲੋ- ਬਲਾਕ ਪ੍ਰਧਾਨ ਦੱਸੂਗਾ ਆਪਣੇ ਬੰਦੇ।
ਜੇ ਬਲਾਕ ਪ੍ਰਧਾਨ ਨੇ ਕਰਨਾ, ਜੋ ਬਲਾਕ ਪ੍ਰਧਾਨ ਦਿੱਤਾ ਉਹ ਤਾਂ ਚੱਲ ਗਿਆ।
ਸਰ, ਉਹ ਪਾਵਰ ਵਰਤੀ ਜਾਂਦਾ ਆਪਣੇ ਕੰਮ ਆਪ ਆਪਣੇ ਕੰਮ 'ਚ ਅਫਸਰ ਜਾਣਦੇ ਉਹਨੂੰ ਕੰਮ ਕਰਾਈ ਜਾਂਦਾ ਤੇ
ਪਾਵਰ ਕਾਹਦੀ ਵਰਤੀ ਜਾਂਦਾ ਫਿਰ? ਉਹ ਸਾਦੀ ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਸਰਦਾਰ ਸਾਹਿਬ, ਤੁਹਾਨੂੰ ਪਾਵਰ ਦਾ ਹੀ ਨਹੀਂ ਪਤਾ, ਸਰਪੰਚ ਤੇ ਆ। ਪਹਿਲਾਂ ਅੱਜ ਹੀ ਜਾਓ ਹਾਲ ਜਦੋਂ ਪੰਚਾਇਤੀ ਰਾਜ ਐਕਟ ਲੈ ਕੇ ਪੜੋ ਪਹਿਲਾਂ, ਇਸ ਕੋਲ ਕਿੰਨੀਆਂ ਪਾਵਰਾਂ।
ਪਹਿਲਾਂ ਠੀਕ ਹੈ ਸਰ।
ਜੇ ਤੁਸੀਂ ਪੜ੍ਹਿਆ ਹੁੰਦਾ ਤੁਸੀਂ ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ ਸੀ।
ਨਹੀਂ ਸਰ, ਪਹਿਲਾਂ ਢਾਈ ਸਾਲ ਕੀਤੀ ਨਾ ਉਹਨੇ ਕੀਤੀ।
ਉਹ ਸੁਣੋ ਨਾ ਮੇਰੀ ਗੱਲ, ਪਹਿਲਾਂ ਸਾਰੇ ਨੂੰ ਕਹੋ ਪੰਚਾਇਤੀ ਰਾਜ ਐਕਟ ਲੈ ਕੇ ਪੜ੍ਹ ਲੈ, ਪੜ੍ਹ ਕੇ ਮਤੇ ਪਾ ਕੇ ਜਿਹੜਾ ਮੈਂਬਰ ਨਹੀਂ ਆਉਂਦਾ ਉਹਦੇ ਖਿਲਾਫ ਕਾਰਵਾਈ ਕਰ ਦਿਓ, ਕੰਮ ਨਿਬੜ ਜਾਣਾ।
ਹਾਂਜੀ ਹਾਂਜੀ। ਹੂੰ।
ਠੀਕ ਹੈ ਸਰ, ਠੀਕ ਹੈ ਜੀ।
ਪਰ ਆਪੇ ਕੰਮ ਐਮਐਲਏ ਸਾਹਿਬ ਨੂੰ ਮੈਂ ਕਹਿ ਦੂੰ ਜੋ ਕਹਿਣਾ, ਪਰ ਕਹਿਣ ਦਾ ਕੋਈ ਫਾਇਦਾ ਨਹੀਂ। ਜੋ ਕੰਮ ਕਾਨੂੰਨ ਕਰਦਾ ਯਾਰ, ਆਪਾਂ ਕਿਉਂ ਨਹੀਂ ਕਰਦੇ ਉਹਨੂੰ?
ਠੀਕ ਹੈ ਸਰ।
ਮੇਰੀ ਗੱਲ ਨੂੰ ਸਮਝੋ।
ਹਾਂਜੀ ਹਾਂਜੀ।
ਕਾਨੂੰਨ ਜਿਹੜਾ ਕੰਮ ਕਰਦਾ, ਕਾਨੂੰਨ ਇਹ ਕਹਿੰਦਾ ਕਿ ਸਰਪੰਚ ਮੀਟਿੰਗ ਬੁਲਾਵੇ, ਜਿਹੜਾ ਮੈਂਬਰ ਗੈਰ ਹਾਜ਼ਰ ਹੁੰਦਾ, ਤਿੰਨ ਮੀਟਿੰਗਾਂ ਲਗਾਤਾਰ, ਬੀਡੀਓ ਸਾਹਿਬ ਇਦਾਂ ਹੀ, ਜਿਹੜਾ ਤਿੰਨ ਮੀਟਿੰਗਾਂ ਲਗਾਤਾਰ ਗੈਰ ਹਾਜ਼ਰ ਹੋ ਗਿਆ, ਬੀਡੀਓ ਨੇ ਉਹਦੀ ਸਿਫਾਰਸ਼ ਕਰ ਦੇਣੀ ਹੈ ਵੀ ਇਹਦੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਹਾਂਜੀ।
ਡੀਡੀਪੀਓ ਨੇ ਕਾਰਵਾਈ ਕਰਕੇ ਉਹਨੂੰ ਵਿਹਲਾ ਕਰ ਦੇਣਾ, ਬਸ ਗੱਲ ਕੀਤੀ, ਤੁਹਾਡੀ ਕਾਰਵਾਈ ਚੱਲ ਜੂ।
ਠੀਕ ਹੈ ਜੀ।
ਬਾਕੀ ਸਰ, ਮੁੰਡੇ ਨੂੰ ਪਾਵਰ ਤੁਸੀਂ ਨਾਲ ਜੇ ਉਹਦੇ ਫਿਰ।
ਉਹ ਪਾਵਰ ਵਾਧੂ ਹੈ, ਕੋਈ ਵਾਧੂ ਆ।
ਠੀਕ।
ਅੱਜ ਉੱਥੇ ਜਾ ਬਹਾਲ ਬਾਜ਼ਾਰ, ਪੰਚਾਇਤੀ ਰਾਜ ਐਕਟ ਲੈ ਕੇ ਪੜ੍ਹ ਪਹਿਲਾਂ।
ਹਾਂਜੀ ਹਾਂਜੀ। ਠੀਕ ਹੈ ਸਰ।
ਠੀਕ ਹੈ,
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।
ਓਕੇ ਓਕੇ ਬਾਏ।
ਓਕੇ, ਧੰਨਵਾਦ।
ਜਿਹਨੂੰ।